ਅੱਜ ਪਾਤੜਾਂ ਵਿਖੇ ਕਾਂਗਰਸ ਪਾਰਟੀ ਵੱਲੋਂ ਵੋਟ ਚੋਰ ਗੱਦੀ ਛੋੜ ਨਾਅਰੇ ਤਹਿਤ ਇੱਕ ਵਿਸ਼ੇਸ਼ ਰੈਲੀ ਕਾਂਗਰਸ ਹਲਕਾ ਸ਼ੁਤਰਾਣਾ ਦੇ ਇੰਚਾਰਜ ਦਰਬਾਰਾ ਸਿੰਘ ਵਣਵਾਲਾ ਦੀ ਅਗਵਾਈ ਹੇਠ ਕੱਢੀ ਗਈ। ਇਸ ਮੌਕੇ ਦਰਬਾਰਾ ਸਿੰਘ ਵਣਵਾਲਾ ਨੇ ਦੱਸਿਆ ਕਿ ਪੰਜਾਬ ਕਾਂਗਰਸ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਦੀ ਅਗਵਾਈ ਹੇਠ ਚੰਡੀਗੜ੍ਹ ਵਿਖੇ ਹੋਈ ਮੀਟਿੰਗ ਵਿੱਚ ਸਪਸ਼ਟ ਨਿਰਦੇਸ਼ ਜਾਰੀ ਕੀਤੇ ਗਏ ਹਨ ਕਿ ਰਾਹੁਲ ਗਾਂਧੀ ਦੇ ਨਾਅਰੇ ਵੋਟ ਚੋਰ ਗੱਦੀ ਛੋੜ ਨੂੰ ਘਰ ਘਰ ਤੱਕ ਪਹੁੰਚਾਇਆ ਜਾਵੇ। ਉਹਨਾਂ ਕਿਹਾ ਕਿ ਮਹਾਰਾਸ਼ਟਰ ਅਤੇ ਹੋਰ ਸੂਬਿਆਂ ਦੀਆਂ ਵੋਟਰ ਲਿਸਟਾਂ ਵਿੱਚੋਂ ਲਗਭਗ 60 ਲੱਖ ਵੋਟਾਂ ਕੱਟੀਆਂ ਗਈਆਂ ਹਨ। ਉਹਨਾਂ ਕਿਹਾ ਕਿ ਕੇਂਦਰ ਸਰਕਾਰ ਵੱਲੋਂ ਨਵੀਆਂ ਬਣਾਈਆਂ ਵੋਟਾਂ ਅਤੇ ਵੋਟਾਂ ਦੇ ਗਲਤ ਵਰਤੋਂ ਦੇ ਮੁੱਦੇ ਨੂੰ ਲੈ ਕੇ ਲੋਕਾਂ ਸਾਹਮਣੇ ਰੱਖਿਆ ਜਾਵੇਗਾ।
ਹਾਂਜੀ।
ਆ ਕਰਿਓ ਸਰ।
Phone number?
90418 44791।
Thank you.
Sir. ਮੈਂ ਰੋਕ ਸਾਹਿਬ ਕੁਛ ਠੀਕ ਹੈ ਸਰ, thank you sir.
ਫੁੱਲ ਠੰਡਾ ਠੰਡਾ ਲੈ ਲਓ।
ਬਸ ਬਸ ਜੀ ਪ੍ਰਧਾਨ ਜੀ।
ਲਓ ਜੀ, ਹਲੋ ਸਰ, ਲਓ ਜੀ।
ਉਹ ਪ੍ਰਧਾਨ ਜੀ ਪੜ੍ਹ ਲਿਓ।
ਆ ਸਾਂਭੋ।
ਹਾਂਜੀ ਹਾਂਜੀ, ਪਾਤੜਾਂ ਕਰਦੇ ਬੈਠੇ, ਪਾਤੜਾਂ ਸ਼ੁਤਰਾਣਾ, ਵਾਰਡ ਨੰਬਰ 8।
ਨਾ ਨਾ, ਡੋਬਾ।
ਚਾਹ ਚਾਹ।
ਪ੍ਰੈਸ ਕਾਨਫਰੰਸ ਦੇ ਵਿੱਚ ਕੀ ਪਰਪਜ਼ ਹੈ ਔਰ ਕੀ ਮੁੱਦਾ ਕੀ ਹੈ ਅੱਜ ਦਾ ਜੀ?
ਬਹੁਤ ਹੀ ਸਤਿਕਾਰਯੋਗ ਮੈਂ ਰੋਕ ਸਾਹਿਬ, ਸਾਡੀ ਛੋਟੀ ਭੈਣ ਹਰਪ੍ਰੀਤ ਜੀ, ਵਿੱਕੀ ਜੀ, ਸਨੇਹੀ ਸਾਹਿਬ, ਪ੍ਰਗਟ ਜੀ ਤੇ ਹੋਰ ਪੱਤਰਕਾਰ ਸਾਹਿਬਾਨ, ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡਾ ਸਾਰਿਆਂ ਦਾ ਇੱਥੇ ਪਹੁੰਚਣ ਤੇ ਦਿਲ ਦੀਆਂ ਗਹਿਰਾਈਆਂ ਤੋਂ ਸਮੁੱਚੀ ਕਾਂਗਰਸ ਟੀਮ ਵੱਲੋਂ ਜੀ ਆਇਆਂ ਆਖਦਾ ਹਾਂ, ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ। ਜਿੱਥੋਂ ਤੱਕ ਅੱਜ ਦੀ ਪ੍ਰੈਸ ਕਾਨਫਰੰਸ ਦਾ ਸੰਬੰਧ ਹੈ, ਤੁਸੀਂ ਜਾਣਦੇ ਹੋ ਕਿ ਪਿਛਲੇ ਲਗਭਗ 6 ਮਹੀਨੇ ਤੋਂ ਕਾਂਗਰਸ ਪਾਰਟੀ ਦੇ ਸਾਡੇ ਆਗੂ ਐਲਓਪੀ ਸ਼੍ਰੀ ਰਾਹੁਲ ਗਾਂਧੀ ਜੀ ਨੇ ਇੱਕ ਬਹੁਤ ਵੱਡਾ ਘਪਲਾ ਜਿਹੜਾ ਹੈ ਭਾਰਤੀ ਚੋਣ ਪ੍ਰਣਾਲੀ ਦੇ ਵਿੱਚ ਪਕੜਿਆ, ਜਿਹਦੇ ਵਿੱਚ ਉਹਨਾਂ ਨੇ ਇਹ ਦੇਖਿਆ ਕਿ ਬਹੁਤ ਵੱਡੇ ਪੱਧਰ ਤੇ ਵੋਟ ਚੋਰੀ ਹੈ ਜਿਹੜੀ ਉਹ ਇਲੈਕਸ਼ਨ ਕਮਿਸ਼ਨ ਦੀ ਸ਼ਹਿ 'ਤੇ ਕੀਤੀ ਜਾ ਰਹੀ ਹੈ। ਖਾਸ ਤੌਰ ਤੇ ਤਿੰਨ ਰਾਜਾਂ ਦੇ ਵਿੱਚ ਇਹ ਪ੍ਰਕਿਰਿਆ ਜਿਹੜੀ ਸੀ ਉਹਨਾਂ ਨੇ ਪਕੜੀ ਹੈ। ਉਹਨਾਂ ਨੇ ਬਹੁਤ ਵੱਡੀ ਇਨਵੈਸਟੀਗੇਸ਼ਨਾਂ ਕੀਤੀਆਂ, ਆਪਣੀਆਂ ਟੀਮਾਂ ਲਾਈਆਂ, ਟੀਮਾਂ ਨੂੰ ਤੋਂ ਚੈੱਕ ਕਰਵਾ ਕੇ ਤਾਂ ਇਹ ਪੱਖ ਸਾਹਮਣੇ ਲੈ ਕੇ ਆਏ ਕਿ ਕਿਸ ਤਰ੍ਹਾਂ ਕਿਸ ਤਰ੍ਹਾਂ ਜਿਹੜੀਆਂ ਵੋਟਾਂ ਨੇ ਉਹਨਾਂ ਦੇ ਵਿੱਚ ਗੜਬੜ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ, ਕਿਸ ਤਰ੍ਹਾਂ ਗਲਤ ਵੋਟਾਂ ਬਣਾ ਕੇ ਜਿਹੜੀਆਂ ਨੇ ਉਹ ਸਰਕਾਰ ਨੂੰ ਜਿਤਾਉਣ ਦੀ ਕੋਸ਼ਿਸ਼ ਕੀਤੀ ਗਈ ਹੈ, ਕਿਸ ਤਰ੍ਹਾਂ ਸਹੀ ਵੋਟਾਂ ਜਿਹੜੀਆਂ ਨੇ ਉਹ ਕੱਟੀਆਂ ਗਈਆਂ ਨੇ ਔਰ ਕਿਸ ਤਰ੍ਹਾਂ ਸਹੀ ਲੋਕਾਂ ਦਾ ਜਿਹੜਾ ਵੋਟ ਰਹਿਣੀ ਚਾਹੀਦੀ ਸੀ, ਉਹਨਾਂ ਵੋਟਾਂ ਨੂੰ ਕੱਟ ਦਿੱਤਾ ਗਿਆ।
ਇਹ ਵੀ ਦੱਸ ਦਿਓ ਕਿੰਨੀਆਂ ਵੋਟਾਂ ਕੱਟੀਆਂ ਗਈਆਂ ਜਿਹੜੀਆਂ।
ਜੇ ਆਪਾਂ ਗੱਲ ਕਰੀਏ ਤਾਂ ਇਹ ਇੱਕ ਪ੍ਰੋਸੈਸ ਹੈ ਜਿਹਨੂੰ ਆਪਾਂ ਕਹਿੰਦੇ SIR। SIR ਦਾ ਮਤਲਬ ਹੈ ਸਪੈਸ਼ਲ ਇੰਟੈਂਸਿਵ ਰਿਵੀਜ਼ਨ, ਜਿਹਦਾ ਮਤਲਬ ਇਹ ਹੈ ਕਿ ਕਿਸੇ ਵੀ ਇਲੈਕਸ਼ਨ ਤੋਂ ਪਹਿਲਾਂ ਰਾਜ ਦੇ ਵਿੱਚ ਜਾਂ ਸਟੇਟ ਦੇ ਵਿੱਚ
ਇਹ ਲਾਗੇ ਕਰੋ ਉਹ ਯਾਰ, ਸਾਰੇ ਲਾਗੇ ਕਰ ਦਿਓ।
ਜਦੋਂ ਵੀ ਕੋਈ ਇਲੈਕਸ਼ਨ, ਵੱਡੀ ਇਲੈਕਸ਼ਨ ਹੋਣੀ ਹੁੰਦੀ ਆ, ਤਾਂ ਉਹਨੂੰ ਰਿਵਾਈਜ਼ ਕੀਤਾ ਜਾਂਦਾ, ਉਹਦੇ ਵਿੱਚੋਂ ਆਊਟਡੇਟਡ ਵੋਟਾਂ ਕੱਢੀਆਂ ਜਾਂਦੀਆਂ ਨੇ, ਪਰਮਾਨੈਂਟਲੀ ਜਿਹੜੇ ਲੋਕ ਛੱਡ ਜਾਂਦੇ ਨੇ ਜਗ੍ਹਾ ਨੂੰ ਉਹਨੂੰ ਕੱਢ ਦਿੱਤਾ ਜਾਂਦਾ, ਜਾਂ ਜਿਹੜੇ ਲੋਕਾਂ ਦੀ ਮੌਤ ਹੋ ਜਾਂਦੀ ਹੈ ਉਹਨਾਂ ਲੋਕਾਂ ਨੂੰ ਵੋਟਰ ਲਿਸਟ ਵਿੱਚੋਂ ਕੱਢ ਦਿੱਤਾ ਜਾਂਦਾ ਹੈ। ਨਵੀਂ ਐਲੀਜੀਬਲ ਵੋਟਰ ਜਿਹੜੇ ਆ ਜਾਂਦੇ ਨੇ ਉਹਨਾਂ ਵੋਟਰਾਂ ਨੂੰ ਵੋਟਰ ਲਿਸਟ ਦੇ ਵਿੱਚ ਪਾਇਆ ਜਾਂਦਾ। ਇਹਨੂੰ ਕਹਿੰਦੇ ਨੇ ਕਿ ਰਿਵੀਜ਼ਨ ਜਿਹੜੀ ਹੈ ਪ੍ਰੋਪਰ ਢੰਗ ਦੇ ਨਾਲ ਕੀਤੀ ਜਾਵੇ ਔਰ ਉਸ ਰਿਵੀਜ਼ਨ ਦੇ ਵਿੱਚ ਜਿਹੜਾ ਸਹੀ ਵੋਟਰ ਲਿਸਟ ਹੈ ਉਹ ਆਵੇ, ਤਾਂ ਜੋ ਲੋਕਤੰਤਰ ਦੇ ਵਿੱਚ ਲੋਕਾਂ ਦਾ ਵਿਸ਼ਵਾਸ ਬਣੇ ਔਰ ਸਹੀ ਢੰਗ ਦੇ ਨਾਲ ਵੋਟਾਂ ਪੈ ਕੇ ਲੋਕਾਂ ਦੀ ਸਰਕਾਰ ਆ ਉਹ ਲੋਕਤੰਤਰੀ ਸਰਕਾਰ ਜਿਹੜੀ ਉਹ ਬਣੇ। ਲੇਕਿਨ ਬਦਕਿਸਮਤੀ ਨੂੰ ਜਦੋਂ ਬਿਹਾਰ ਦੇ ਵਿੱਚ SIR ਕੀਤਾ ਗਿਆ ਤਾਂ ਇਹ ਪੱਖ ਸਾਹਮਣੇ ਆਇਆ ਕਿ ਉੱਥੋਂ ਲਗਭਗ 60 ਲੱਖ ਵੋਟ ਜਿਹੜੀ ਆ ਉਹ ਕੱਟ ਦਿੱਤੀ ਗਈ। ਵੋਟਰ ਲਿਸਟਾਂ ਦੇ ਵਿੱਚੋਂ 60 ਲੱਖ ਵੋਟ ਜਿਹੜੀ ਆ ਉਹ ਕੱਟੀ ਗਈ, ਜਿਹਦੇ ਵਿੱਚ ਪਰਮਾਨੈਂਟਲੀ ਲੋਕ ਜਿਹੜੇ ਸੀ ਚਲੇ ਗਏ ਸੀ ਜਾਂ ਜਿਨ੍ਹਾਂ ਦੀ ਡੈਥ ਹੋਈ ਸੀ ਜਾਂ ਹੋਰ। ਜਦੋਂ ਇਹ ਪੱਖ ਸਾਹਮਣੇ ਆਇਆ ਤਾਂ ਸ੍ਰੀ ਰਾਹੁਲ ਗਾਂਧੀ ਜੀ ਨੇ ਇਲੈਕਸ਼ਨ ਕਮਿਸ਼ਨ ਤੋਂ ਮੰਗ ਕੀਤੀ ਕਿ ਸਾਨੂੰ ਇਹਨਾਂ ਲੋਕਾਂ ਦੀਆਂ ਲਿਸਟਾਂ ਦਿੱਤੀਆਂ ਜਾਣ ਜਿਹੜੇ ਲੋਕਾਂ ਦੀਆਂ ਵੋਟਾਂ ਕੱਟੀਆਂ ਗਈਆਂ ਨੇ। 60 ਲੱਖ ਵੋਟ ਕਿਉਂਕਿ ਥੋੜ੍ਹੀ ਜਿਹੀ ਨਹੀਂ ਹੁੰਦੀ, ਬਹੁਤ ਵੱਡੀ ਫਿਗਰ ਹੈ। ਇਸ ਕਰਕੇ ਇਲੈਕਸ਼ਨ ਕਮਿਸ਼ਨ ਨੇ ਉਹਨਾਂ ਦੇ ਨਾਲ ਕਿਸੇ ਤਰ੍ਹਾਂ ਦਾ ਵੀ ਡਾਟਾ ਸਾਂਝਾ ਕਰਨ ਤੋਂ ਇਨਕਾਰ ਕਰ ਦਿੱਤਾ ਹੈ। ਸ੍ਰੀ ਰਾਹੁਲ ਗਾਂਧੀ ਜੀ ਇਸ ਮਾਮਲੇ ਨੂੰ ਕਿਉਂਕਿ ਛੱਡਿਆ ਨਹੀਂ ਉਹਨਾਂ ਨੇ, ਉਹ ਸੁਪਰੀਮ ਕੋਰਟ ਦੇ ਵਿੱਚ ਗਏ। ਸੁਪਰੀਮ ਕੋਰਟ ਦੇ ਵਿੱਚ ਇੱਕ ਵਾਰੀ ਨਹੀਂ, ਤਿੰਨ ਵਾਰੀ ਸੁਪਰੀਮ ਕੋਰਟ ਦੇ ਵਿੱਚ ਇਸ ਮਾਮਲੇ ਦੀ ਸੁਣਵਾਈ ਹੋਈ ਅਤੇ ਅਲਟੀਮੇਟਲੀ ਤੁਹਾਨੂੰ ਸਾਰਿਆਂ ਨੂੰ ਯਾਦ ਹੋਊਗਾ ਕਿ ਉਹ ਵੋਟਰ ਜਿਹੜੇ ਲੋਕਾਂ ਦੀਆਂ ਆਧਾਰ ਕਾਰਡ ਦੇ ਬੇਸਿਸ 'ਤੇ ਵੋਟਾਂ ਕੱਟੀਆਂ ਗਈਆਂ ਸੀ, ਅਲਟੀਮੇਟਲੀ ਸੁਪਰੀਮ ਕੋਰਟ ਨੇ ਹੁਕਮ ਕੀਤੇ ਕਿ ਆਧਾਰ ਕਾਰਡ ਵਾਲੀਆਂ ਵੋਟਾਂ ਜਿਹੜੀਆਂ ਨੇ ਉਹ ਰੀਸਟੋਰ ਕੀਤੀਆਂ ਜਾਣ, ਉਹ ਦੁਬਾਰਾ ਬਣਾਈਆਂ ਜਾਣ ਔਰ ਉਹਨਾਂ ਨੂੰ ਜਿਹੜਾ ਕੱਟਿਆ ਹੈ ਉਹ ਗਲਤ ਕੱਟਿਆ ਗਿਆ, ਉਹ ਆਧਾਰ ਕਾਰਡ ਨੂੰ ਸਹੀ ਡਾਕੂਮੈਂਟ ਮੰਨ ਕੇ ਤੁਸੀਂ ਵੋਟਾਂ ਜਿਹੜੀਆਂ ਨੇ ਉਹ ਦੁਬਾਰਾ ਤੋਂ ਰਿਵਾਈਜ਼ ਕਰੋ। ਸੋ ਇਸੇ ਤਰ੍ਹਾਂ ਦੀ ਘਟਨਾ ਮਹਾਰਾਸ਼ਟਰ ਇਲੈਕਸ਼ਨ ਦੇ ਵਿੱਚ ਹੋਈ। ਜਦੋਂ ਉੱਥੇ ਲੋਕ ਸਭਾ ਦੇ ਇਲੈਕਸ਼ਨ ਹੋਏ ਤਾਂ ਕਾਂਗਰਸ ਪਾਰਟੀ ਬਹੁਤ ਵੱਡੇ ਬਹੁਮਤ ਨਾਲ ਜਿੱਤੀ, ਪਰ ਜਦੋਂ ਉੱਥੇ ਲੋਕ ਸਭਾ ਵਿਧਾਨ ਸਭਾ ਦੇ ਇਲੈਕਸ਼ਨ ਹੋਏ ਤਾਂ ਕਾਂਗਰਸ ਪਾਰਟੀ ਬਹੁਤ ਬੁਰੀ ਤਰ੍ਹਾਂ ਹਾਰੀ। ਇਸ ਗੱਲ ਨੂੰ ਜਦੋਂ ਐਗਜ਼ਾਮਨ ਕੀਤਾ ਗਿਆ ਕਿ ਸਿਰਫ 4-5 ਮਹੀਨੇ ਦੇ ਵਕਫੇ ਦੇ ਵਿੱਚ ਵਿੱਚ ਹੀ ਐਡਾ ਵੱਡਾ ਬਦਲਾਅ ਕਿਵੇਂ ਆਇਆ, ਤਾਂ ਇਹ ਪਤਾ ਲੱਗਾ ਕਿ ਲਗਭਗ 25-30 ਲੱਖ ਵੋਟਰ 5-6 ਮਹੀਨੇ ਦੇ ਵਕਫੇ ਦੇ ਵਿੱਚ ਵਿੱਚ ਹੀ ਹੋਰ ਜੋੜ ਦਿੱਤੇ ਗਏ, ਮਤਲਬ ਕਿ ਡਿਲੀਟ ਨਹੀਂ ਕੀਤੇ ਗਏ, ਵੱਧ ਵੋਟਰ ਬਣਾ ਦਿੱਤੇ ਗਏ। ਅਤੇ ਫਿਰ ਜਦੋਂ ਉਹਨੂੰ ਫਰਦਰ ਚੈੱਕ ਕੀਤਾ ਗਿਆ ਤਾਂ ਇਹ ਪਤਾ ਲੱਗਿਆ ਕਿ ਇੱਕ ਇੱਕ ਘਰ ਦੇ ਵਿੱਚੋਂ 90-90 ਵੋਟਾਂ, 100-100 ਵੋਟ, 150-150 ਵੋਟ, 200-200 ਵੋਟ ਇੱਕ ਇੱਕ ਘਰ ਦੇ ਵਿੱਚੋਂ ਜਿਹੜੀ ਸੀ ਉਹ ਸ਼ਾਮਿਲ ਕੀਤੀ ਗਈ ਵੋਟਰ ਲਿਸਟਾਂ ਦੇ ਵਿੱਚ, ਜਿਹਦੇ ਨਾਲ ਜਿਹੜੀ ਸਾਡੀ ਪਾਰਟੀ ਸੀ ਉਹ ਬੁਰੀ ਤਰ੍ਹਾਂ ਹਾਰੀ। ਇਹ ਸਾਰੇ ਦਾ ਸਾਰਾ ਜਿਹੜਾ ਪ੍ਰੋਸੈਸ ਸੀ ਇਹ ਕਾਂਗਰਸ ਪਾਰਟੀ ਦੇ ਵਿਰੋਧ ਦੇ ਵਿੱਚ ਕੀਤਾ ਗਿਆ। ਔਰ ਇਹ ਹੈਰਾਨੀ ਵੀ ਹੋਰ ਵੀ ਹੋਈ ਦੇਖਣ ਤੋਂ ਜਦੋਂ ਐਗਜ਼ਾਮਨ ਕੀਤਾ ਗਿਆ ਕਿ ਇੱਕੋ ਪਰਿਵਾਰ ਦੇ ਵਿੱਚ ਵੱਖ-ਵੱਖ ਭਾਈਚਾਰਿਆਂ ਦੇ ਲੋਕਾਂ ਦੀਆਂ ਵੋਟਾਂ ਜਿਹੜੀਆਂ ਸੀ ਉਹ ਜੋੜੀਆਂ ਗਈਆਂ। ਫਾਰ ਐਗਜ਼ਾਮਪਲ, ਕਿਸੇ ਪਰਿਵਾਰ ਦੇ ਵਿੱਚ 100 ਵੋਟ ਜੋੜੀ ਗਈ ਤਾਂ ਉਹਦੇ ਵਿੱਚ ਹਿੰਦੂ ਵੀਰ ਵੀ ਸੀ, ਸਿੱਖ ਵੀਰ ਵੀ ਸੀ, ਮੁਸਲਮਾਨ ਵੀਰ ਵੀ ਸੀ, ਦਲਿਤ ਵੀਰ ਵੀ ਸੀ, ਮਾਈਨੋਰਟੀਜ਼ ਵੀ ਸੀ। ਇਸ ਤਰ੍ਹਾਂ ਇਸ ਤਰ੍ਹਾਂ ਕਰਕੇ ਮਤਲਬ ਕਿ ਇਹ ਜਿਹੜਾ ਸੀ ਉਹ ਹੋਇਆ। ਇਸੇ ਤਰ੍ਹਾਂ ਹੀ ਕਰਨਾਟਕਾ ਵਿਧਾਨ ਸਭਾ ਦੇ ਵਿੱਚ ਇੱਕ ਵਿਧਾਨ ਸਭਾ ਹਲਕਾ ਹੈ ਅਲੰਦਾ, ਉਸ ਵਿਧਾਨ ਸਭਾ ਹਲਕੇ ਦੇ ਵਿੱਚ 6000 ਵੋਟ, 6034 ਵੋਟਾਂ ਜਿਹੜੀਆਂ ਸੀ ਉਹ ਕੱਟ ਦਿੱਤੀਆਂ ਗਈਆਂ, ਡਿਲੀਟ ਕਰ ਦਿੱਤੀਆਂ ਗਈਆਂ। ਜਦੋਂ ਇਹ ਵੈਰੀਫਿਕੇਸ਼ਨ ਕੀਤੀ ਗਈ ਤਾਂ ਇਹਦੀ ਸ਼ਿਕਾਇਤ ਜਿਹੜੀ ਸੀ ਸਾਡਾ ਜਿਹੜਾ ਕੈਂਡੀਡੇਟ ਸੀ ਕਾਂਗਰਸ ਪਾਰਟੀ ਦਾ, ਉਹਨੇ ਇਲੈਕਸ਼ਨ ਕਮਿਸ਼ਨ ਕੋਲ ਕੀਤੀ। ਇਲੈਕਸ਼ਨ ਕਮਿਸ਼ਨ ਦੇ ਵਿੱਚ FIR ਹੋਈ, CID ਨੂੰ ਇਨਕੁਆਇਰੀ ਦਿੱਤੀ ਗਈ, CID ਨੇ ਇਨਕੁਆਇਰੀ ਕੀਤੀ। CID ਨੇ 18 ਮਹੀਨਿਆਂ ਦੇ ਵਿੱਚ 18 notice Election Commission of India ਨੂੰ ਦਿੱਤੇ ਕਿ ਸਾਨੂੰ ਸਬੂਤ ਦਿਓ ਤੁਸੀਂ ਕਿਸ ਬੇਸਿਸ 'ਤੇ 6000 ਵੋਟ ਕੱਟੀ ਹੈ। ਅੱਜ ਤੱਕ ਇਲੈਕਸ਼ਨ ਕਮਿਸ਼ਨ ਨੇ ਉਹ 6000 ਵੋਟ ਕੱਟਣ ਦਾ ਕਾਰਨ ਜਿਹੜਾ ਉਹ ਨਹੀਂ ਦੱਸਿਆ। ਸੋ ਇਸ ਤਰ੍ਹਾਂ ਇਸ ਤਰ੍ਹਾਂ ਕਰਕੇ ਜਿਹੜਾ ਸੀ ਉਹ ਵੋਟ ਚੋਰੀ ਦਾ ਜਿਹੜਾ ਸੀ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਉਹਨਾਂ ਲੋਕਾਂ ਦੇ ਨਾਲ ਰਲ ਮਿਲ ਕੇ ਸਾਜ਼ਿਸ਼ਾਂ ਕਰ ਰਿਹਾ, ਜਿਹੜੇ ਲੋਕ ਵੋਟਰ ਲਿਸਟਾਂ ਦੇ ਵਿੱਚ ਗੜਬੜੀਆਂ ਕਰ ਰਹੇ ਨੇ, ਭਾਰਤੀ ਲੋਕਤੰਤਰ ਨੂੰ ਨੁਕਸਾਨ ਕਰ ਰਹੇ ਨੇ, ਭਾਰਤੀ ਲੋਕਤੰਤਰ ਦਾ ਜਨਾਜ਼ਾ ਕੱਢ ਰਹੇ ਨੇ ਔਰ ਜਿਹੜੇ ਗਲਤ ਤਰੀਕੇ ਨਾਲ ਵੋਟਾਂ ਬਣਾ ਕੇ, ਗਲਤ ਤਰੀਕੇ ਨਾਲ ਕਾਂਗਰਸ ਪਾਰਟੀ ਦੇ ਹਮਾਇਤੀਆਂ ਦੀਆਂ ਵੋਟਾਂ ਕੱਟ ਕੇ ਉਹ ਲੋਕ ਜਿਹੜੇ ਨੇ ਉਹ ਸਰਕਾਰਾਂ ਬਣਾਉਣ ਦੀ ਕੋਸ਼ਿਸ਼ ਕਰ ਰਹੇ ਨੇ। ਇਸ ਗੱਲ ਦੇ ਵਿਰੋਧ ਦੇ ਵਿੱਚ ਅਸੀਂ ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਕੀਤੀ ਹੈ। ਆਲ ਇੰਡੀਆ ਕਾਂਗਰਸ ਕਮੇਟੀ ਦੇ ਹੁਕਮ ਨੇ, ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਹੁਕਮ ਨੇ ਕਿ ਹਰੇਕ ਵਿਧਾਨ ਸਭਾ ਹਲਕੇ ਦੇ ਵਿੱਚ ਇਹ ਜਿਹੜਾ ਵੋਟ ਚੋਰੀ ਦਾ ਜਿਹੜਾ ਮਾਮਲਾ ਹੈ ਉਹ ਅਸੀਂ ਹਰੇਕ ਵਿਧਾਨ ਸਭਾ ਹਲਕੇ ਦੇ ਵਿੱਚ 10,000 ਵੋਟਰ ਤੱਕ ਪਹੁੰਚਦਾ ਕਰਨਾ ਹੈ, 10,000 ਵੋਟਰ ਤੱਕ। ਸੋ ਅੱਜ ਤੋਂ ਅਸੀਂ ਇਸ ਮੁਹਿੰਮ ਦੀ ਆਗਾਜ਼ ਕੀਤੀ ਹੈ। ਹੁਣ ਅਸੀਂ ਦੁਕਾਨਾਂ ਦੇ ਵਿੱਚ ਜਾਵਾਂਗੇ, ਇਕੱਲੀ ਇਕੱਲੀ ਦੁਕਾਨ ਦੇ ਵਿੱਚ ਜਾ ਕੇ ਲੋਕਾਂ ਨੂੰ ਜਾਗਰੂਕ ਕਰਾਂਗੇ। ਅਸੀਂ ਸਾਰੇ ਆਗੂ ਸਾਹਿਬਾਨ ਨੂੰ ਵੀ ਜਾਗਰੂਕ ਕੀਤਾ, ਹਲਕੇ ਦੇ ਵਿੱਚ ਪਹੁੰਚਾਂਗੇ, ਲੋਕਾਂ ਤੱਕ ਪਹੁੰਚ ਬਣਾਵਾਂਗੇ ਔਰ ਇਹ ਕੋਸ਼ਿਸ਼ ਕਰਾਂਗੇ ਕਿ ਆਉਣ ਵਾਲੇ ਜਿਹੜੇ ਪੰਜਾਬ ਦੀ ਵਿਧਾਨ ਸਭਾ ਇਲੈਕਸ਼ਨ ਨੇ ਆਉਣ ਵਾਲੀ ਪੰਜਾਬ ਦੇ ਵਿੱਚ ਬਲਾਕ ਸੰਮਤੀ, ਜ਼ਿਲ੍ਹਾ ਪ੍ਰੀਸ਼ਦ ਦੇ ਇਲੈਕਸ਼ਨ ਨੇ, ਆਉਣ ਵਾਲੀ ਪੰਜਾਬ ਦੇ ਵਿੱਚ ਮਿਊਨਿਸਪੈਲਿਟੀ ਦੇ ਜੋ ਇਲੈਕਸ਼ਨ ਨੇ, ਉਹਨਾਂ ਦੇ ਵਿੱਚ ਇਸ ਤਰ੍ਹਾਂ ਦੀ ਕੋਈ ਗੜਬੜੀ ਨਾ ਹੋਵੇ ਔਰ ਅਸੀਂ ਚੌਕਸ ਹੋ ਕੇ ਇਹਨਾਂ ਵੋਟਰ ਲਿਸਟਾਂ ਨੂੰ ਬਣਾਈਏ ਔਰ ਤਾਂ ਜੋ ਲੋਕ ਜਿਹੜਾ ਲੋਕਤੰਤਰ ਨੂੰ ਬਚਾਇਆ ਜਾ ਸਕੇ, ਸਹੀ ਢੰਗ ਦੇ ਨਾਲ ਵੋਟਾਂ ਪੈਣ ਔਰ ਸਹੀ ਸਰਕਾਰ ਜਿਹੜੀ ਆ, ਲੋਕਾਂ ਦੀ ਪ੍ਰਤੀਨਿਧ ਸਰਕਾਰ, ਜਿਹਨੂੰ ਲੋਕ ਚਾਹੁੰਦੇ ਹੋਣ, ਉਹ ਸਰਕਾਰ ਆ ਜਿਹੜੀ ਉਹ ਬਣੇ। ਇਹ ਹੈ ਸਾਡੀ ਅੱਜ ਦੀ ਜਿਹੜੀ ਮੀਟਿੰਗ ਸੀ, ਅੱਜ ਦਾ ਜਿਹੜਾ ਸਾਡੀ ਕਾਨਫਰੰਸ ਹੈ, ਉਹਦਾ ਬੇਸਿਕ ਮਕਸਦ ਇਹ ਸੀ।